ਤੂੰ ਕਿੱਦੇ ਦਾ ਮੈਨੂੰ ਟੋਕੀ ਜਾਂਦਾ, ਕਦੇ ਕੀ ਕਹਿੰਦਾ, ਕਦੇ ਕੀ ਕਹਿੰਦਾ। ਯਾਰ ਮੈਨੂੰ ਤਾਂ ਚਾਹੀਦੀ ਹੈ ਚੀਜ਼, ਮੈਂ ਤਾਂ ਆਈਫੋਨ ਲਿਆਉਣਾ ਯਾਰ, ਮੈਂ ਤਾਂ ਲੈਣਾ। ਤੂੰ ਦੱਸ ਮੈਨੂੰ ਦਵਾਏਗਾ ਕਿ ਨਾ?
ਉਹ ਬਈ ਮੈਂ ਕੀ ਕਰਾਂ?
ਕੀ ਗੱਲ ਹੋ ਗਈ ਬਾਈ?
ਉਹ ਯਾਰ ਗੱਲ ਕੀ ਹੋਈ ਯਾਰ, ਮੈਨੂੰ ਤਾਂ ਆਈਫੋਨ ਚਾਹੀਦਾ, ਮੈਂ ਤਾਂ ਬਾਪੂ ਦਾ ਆਈਫੋਨ ਲੈਣਾ ਸੀਗਾ। ਬਾਈ ਤੂੰ ਕੌਣ ਆ ਬਾਈ?
ਮੈਂ ਤਾਂ ਬਾਈ ਪੱਤਰਕਾਰ ਹਾਂ।
ਯਾਰ ਵੀਡੀਓ ਬੰਦ ਕਰ ਲੈ, ਵੀਡੀਓ ਬੰਦ ਕਰ ਲੈ। ਮੈਂ ਆਪਦੇ ਬਾਪੂ ਨਾਲ ਲੜ ਰਿਹਾ, ਤੂੰ ਕਿਉਂ ਮਤਲਬ ਕਿਹੜਾ ਤੂੰ?
ਵੀਡੀਓ ਵੀਡੀਓ ਨਹੀਂ ਬੰਦ। ਤੈਨੂੰ ਪਤਾ ਮੈਂ ਕੌਣ ਆ? ਤੂੰ ਜੋ ਮਰਜ਼ੀ ਲੜੀ ਚੱਲ, ਮੈਨੂੰ ਕੀ ਚੱਕਰ ਹੈ? ਆ ਲਾਇਸੈਂਸ ਦੇਖ ਮੇਰਾ, ਪੱਤਰਕਾਰ ਆ ਮੈਂ।
ਮੇਰੀ ਗੱਲ ਸੁਣ ਲੈ ਬਾਈ, ਤੂੰ ਪਰਾਂ ਵਗ ਜਾ, ਸਾਡੇ ਮਾਮਲੇ ਦੇ ਵਿੱਚ ਨਾ ਉਰੇ।
ਕੋਈ ਚੱਕਰ ਨਹੀਂ, ਤੂੰ ਬੋਲੀ ਚੱਲ। ਚੱਲ ਤੂੰ ਬੋਲੀ ਚੱਲ, ਮੇਰਾ ਜਾਨਾ।
ਮੈਂ ਤਾਂ ਬੋਲੂਗਾ। ਮੈਨੂੰ ਐ ਦੱਸ, ਤੈਂ ਦਬਾਉਣੀ ਹੈ ਕਿ ਨਾ ਮੈਨੂੰ ਆਈਫੋਨ?
ਆ ਦੇਖੋ ਪੰਜਾਬੀਓ,
ਮੈਂ ਸੋਚੂਗਾ।
ਸੋਚਿਆ ਕਿ ਯਾਰ ਕਮਾਲ ਦੀ ਗੱਲ, ਮੈਂ 10 ਦਿਨ ਹੋ ਗਏ ਤੈਨੂੰ ਕਹਿੰਦੇ ਨੂੰ ਵੀ ਸੋਚੇਗਾ।
ਆ ਦੇਖੋ ਪੰਜਾਬੀਓ, ਬਹੁਤ ਵੱਡੀ ਗੱਲਬਾਤ।
ਪੈਸਾ ਤਾਂ ਨਹੀਂ ਵਿਆਹ ਖਾਣ ਨੂੰ ਨਹੀਂ।
ਆਪਾਂ ਉਰੇ ਤੋਂ ਵੀਡੀਓ ਬਣਾਉਂਦੇ ਆ।
ਕਿਉਂ ਨਹੀਂ ਹੈਗਾ ਵੇਖਾਂ ਨੂੰ?
ਹੋਰ।
ਯਾਰ ਮੈਨੂੰ ਨਹੀਂ ਪਤਾ, ਮੈਂ ਜਾਂ ਤਾਂ ਫਿਰ ਜ਼ਮੀਨ ਵੇਚ ਦੇ, ਮੈਂ ਤਾਂ ਬਾਹਰ ਜਾਊਂਗਾ।
ਬਾਹਰ ਕਿਹੜੇ ਮੁਲਕ 'ਚ?
ਮੈਂ ਕਿੱਥੇ ਮਰਜੀ ਜਾਵਾਂ ਯਾਰ, ਤੈਨੂੰ ਕੀ ਹੈ, ਤੈਨੂੰ ਕੀ ਫਰਕ ਹੋਵੇ?
ਕੁਮਾਰਾ ਹੈ ਤਾਂ ਤੂੰ ਕੁਮਾਰ ਹੈ।
ਮੈਂ ਤਾਂ ਚਾਹੇ ਕੁਮਾਰ ਆ ਚਾਹੇ ਕਿਵੇਂ ਆ, ਮੈਂ ਤਾਂ ਬਾਈ ਮੇਰੀ ਤਾਂ ਘੁੰਮਣ ਦੀ ਉਮਰ ਆ, ਮੈਂ ਤਾਂ ਘੁੰਮਣ ਜਾਊਂਗਾ, ਤੂੰ ਰੋਕ ਲੇਂਗਾ ਮੈਨੂੰ?
ਅਰੇ ਵਿਆਹ ਨਹੀਂ ਤੇਰਾ ਸਾਇਆ ਨਹੀਂ ਹੋਇਆ।
ਮੇਰੇ ਹਿੱਸੇ ਦੀ ਮੈਂ ਤਾਂ ਜ਼ਮੀਨ ਦੇ, ਮੈਨੂੰ ਨਹੀਂ ਪਤਾ ਦੇਣੀ ਕਿਹੜਾ ਤੈਂ?
ਲੈ, ਮੈਂ ਤੇਰੇ ਦੂਏ ਭਾਈ ਤੋਂ ਪੁੱਛਣਾ।
ਦੂਏ ਭਾਈ ਤੋਂ ਕਿਉਂ ਪੁੱਛੇਂਗਾ ਯਾਰ? ਮੈਂ ਕਮਾਲ ਦੀ ਗੱਲ ਹੈ, ਦੂਏ ਭਾਈ ਤੋਂ, ਦੂਏ ਭਾਈ ਤੋਂ ਸਾਰਾ ਦਿਨ ਮੇਰੀ ਗੱਲ ਸੁਣਾ, ਸਾਰਾ ਦਿਨ ਤੂੰ ਉਹਦੀ ਸਿਫਤਾਂ ਵੱਧ ਕਿਉਂ ਕਰਦਾ ਹੁਣਾ?
ਉਹ ਤੂੰ ਨਸ਼ੇ 'ਚ ਖਾ ਜਾਏਗਾ। ਕਿਉਂ ਕਰੂੰਗਾ? ਛੋਟੇ ਹੋ।
ਛੋਟਾ ਕਿਉਂ ਕੰਮ ਜ਼ਿਆਦਾ ਕਰਦਾ ਉਹ? ਕੰਮ ਤਾਂ ਮੈਂ ਕਰਾਉਣਾ ਤੇਰੇ ਨਾਲ।
ਕੰਮ ਪਿੱਛੇ ਨਹੀਂ, ਕੰਮ ਪਿੱਛੇ ਨਹੀਂ।
ਕਿਉਂ
ਛੋਟਾ ਹੋ, ਛੋਟਾ ਪਿਆਰਾ ਹੁੰਦਾ ਹੈ।
ਛੋਟਾ ਪਿਆਰਾ ਹੁੰਦਾ, ਵੱਡਾ ਅੱਛਾ ਪਿਆਰਾ ਨਹੀਂ ਹੁੰਦਾ? ਅੱਛਾ ਐ ਕਿਉਂ ਨਹੀਂ?
ਉਹ ਨਹੀਂ ਨਹੀਂ, ਐਵੇਂ ਲੱਗਦਾ।
ਤਾਂ ਹੀ ਲੋਕ ਕਹਿੰਦੇ ਨੇ ਵੀ ਤੈਨੂੰ ਛੋਟੇ ਨੂੰ ਜ਼ਿਆਦਾ ਪਿਆਰ ਕਰਦਾ, ਵੱਡੇ ਨੂੰ ਕਿਉਂ ਨਹੀਂ ਕਰਦਾ?
ਹਾਂ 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 ਹਾਂ।
ਹਾਂ ਹਾਂ ਐ ਕਰ, ਹਾਂ ਤਾਂ ਹੀ ਮੈਂ ਵੀ ਸੋਚਾਂ ਵੀ ਛੋਟੇ ਨੂੰ ਇਹ ਚੀਜ਼ਾਂ ਕਿਵੇਂ ਮਿਲਦੀਆਂ ਨੇ।
ਉਹ ਛੋਟਾ।
ਕਮਾਲ ਦੀ ਗੱਲ ਐ।
ਹੂੰ
ਆਹਾ, ਕਦੇ ਫੋਨ ਲਿਆ ਕੇ, ਕਦੇ ਕੀ, ਕਦੇ ਕੀ। ਹੁਣ ਤਾਂ ਸਾਰੀ ਹਾਸੀ ਆਉਣੀ ਹੈ ਮੇਰੇ ਵਾਸਤੇ।
ਹੂੰ।
ਦੇਖਾ ਮੈਂ ਕੀ ਆ, ਦੇਖੀ ਕੱਪੜੇ ਦੇਖ ਲੈ ਕਿਵੇਂ ਪਾਏ।
ਉਹ ਸੁਥਰਾ ਤੈਨੂੰ ਹੋਰ ਲਿਆ ਦੂੰ ਹੈ ਯਾ।
ਮੇਰਾ ਤਾਂ ਬਾਪੂ ਤਾਂ ਕਮਾਲ ਕਰ ਯਾਰ, ਮੇਰੇ ਤਾਂ ਬਾਪੂ ਨਹੀਂ ਹੈਗਾ ਯਾਰ, ਮੈਨੂੰ ਨੀ ਪਤਾ ਯਾਰ, ਉਧਰ ਭੱਜ ਜਾ।
ਲੈ, ਆ ਦੇਖ, ਆ ਚੂਹਾਂ ਕਿੰਨੇ ਕਿੰਨੇ ਪੈ ਰਹੀਆਂ ਨੇ।
ਜੂਆਂ ਪੈ ਰਹੀਆਂ ਨੇ, ਤੂੰ ਆਪਣੇ ਛੋਟੇ ਮੁੰਡੇ ਨੂੰ ਦੇਖ ਲੈ, ਮੈਨੂੰ ਨਾ ਦੇਖਾ।
ਚੰਗਾ।
ਨਹੀਂ ਚੰਗਾ ਵਾਲੇ ਹੋਰ।
ਤੈਨੂੰ ਮੈਂ ਸਭ ਕੁਝ ਲੈ ਕੇ ਦੇ ਦੂੰਗਾ।
ਮੈਨੂੰ ਪਤਾ ਹੈ ਤੂੰ ਲਾਰੇ ਲਾ ਲਾਰੇ।
ਨਾ ਨਾ, ਆ ਜੀਰੀ ਵੜ ਜਾਂਦੇ ਸਾਰਾ ਉਸ।
ਐ ਕਿਵੇਂ ਉਹਨੂੰ ਕਹਿ ਫੋਨ ਬੰਦ ਕਰਨਾ, ਮੈਂ ਤਾਂ ਭੰਨੂਗਾ ਫੋਨ, ਫੋਨ ਭੰਨੂਗਾ, ਫੋਨ ਬਣਾਓ, ਫੋਨ ਭੰਨੂਗਾ, ਫੋਨ ਬਣਾਓ।
ਫਿਰ ਉਹਨੂੰ।
ਮੇਰੀ ਗੱਲ ਸੁਣ ਲੈ, ਪੱਤਰਕਾਰ ਆ, ਜੇਲ੍ਹ ਕਰਾ ਦੂੰਗਾ।
ਕੀ ਜੇਲ੍ਹ ਕਰਾਂਗਾ?
ਹਾਂ, ਪੰਗੇ ਨਾ ਲੈ ਲਈ ਮੇਰੇ ਨਾਲ।
ਕਿਉਂ, ਕੀ ਕਿਹਨੇ
ਹਾਂ।
ਤੈਨੂੰ ਕੀ ਪਤਾ ਮੈਂ ਜਿੱਥੋਂ ਮਰਜ਼ੀ ਆ, ਮੈਂ ਜੀ ਨਿਊਜ਼ ਤੋਂ ਆਇਆ ਹੋਇਆ ਮੈਂ।
ਬਣਾਇਆ ਤੈਨੂੰ ਉਰੇ? ਜੀ ਨਿਊਜ਼ ਕਿਹੜੀ
ਹਾਂ, ਪੰਜਾਬ ਸਾਧ ਜੱਟ ਤੋਂ ਬੋਲਦਾ ਮੈਂ, ਕਿਤੇ ਵੱਡੀ ਗੱਲਬਾਤ ਕਰਦਾ ਹੋਵੇਂ ਪਰਚਾ ਕਰਾ ਦੂੰ ਮੈਂ।
ਵੱਡੀ ਗੱਲ। ਆਪਦਾ ਕੈਮਰਾ ਬੰਦ ਕਰ ਲੈ, ਨਹੀਂ ਖੁੱਡਾ ਮਾਰੂ ਸਾਲੇ ਦੇ। ਹਾਂ
ਤੈਨੂੰ ਪਤਾ Guri Harika ਚੈਨਲ ਹੈ ਮੇਰਾ, ਤੈਨੂੰ ਕੀ ਪਤਾ ਹੈ?
ਹੋ ਚੈਨਲ ਹੋਵੇ ਤੇਰਾ ਹੋਵੇ, ਮੇਰਾ ਕੀ ਕੈਮਰਾ ਕੀ ਕਰ ਲੇਗਾ ਤੂੰ ਮੇਰਾ?
ਹਾਂ, ਕੀ ਕਰ ਲੇਗਾ?
ਹਾਂ
ਹੁਣ ਕਰ ਦੂੰ ਮੈਂ ਫਿਰ, ਤੂੰ ਬੋਲੀ ਚੱਲ, ਆਪਣੇ ਬਾਪ ਨਾਲ ਕਰ ਗੱਲ, ਮੇਰੇ ਨਾਲ ਕੀ ਗੱਲ ਕਰ?
ਫਿਰ ਤੂੰ ਮੇਰੀ ਵੀਡੀਓ ਕਿਉਂ ਬਣਾਉਣਾ?
ਸਾਡਾ ਕੰਮ ਹੈ, ਸਾਡਾ ਤਾਂ ਕੰਮ ਹੈ।
ਕਿਉਂ ਕੀ ਕੰਮ ਹੈ?
ਤੂੰ ਬੁੜੇ ਬਜ਼ੁਰਗ ਬੰਦੇ ਨੂੰ ਤੰਗ ਲੱਗ ਰਿਹਾ ਕਰਨ, ਤੇਰੇ ਤੇ ਪਰਚਾ ਪਊਗਾ ਐਡਾ।
ਕਿ ਕਾਹਦਾ ਪਰਚਾ ਪਾਏਗਾ? ਬੋਲ, ਕਾਹਦਾ ਪਰਚਾ ਪਾਏਗਾ?
ਹਾਂ, ਤੂੰ ਸਾਲਿਆ ਬਦਮਾਸ਼ੀ ਕਰਦਾ, ਇਹ ਬਦਮਾਸ਼ੀ ਹੈ ਕੋਈ ਬੰਦੇ ਵਾਲੀ ਗੱਲ ਹੈ?
ਬਦਮਾਸ਼ੀ ਕਰੂੰਗਾ ਮੈਂ, ਮੇਰਾ ਬਾਪ ਹੈ, ਮੇਰਾ ਬਾਪ ਹੈ ਯਾਰ, ਮੈਂ ਕਰੂੰਗਾ, ਕਰੂੰਗਾ ਮੈਂ ਤਾਂ।
ਬਾਪ ਹੈ ਤੇਰਾ।
ਬੋਲ, ਰੋਕ ਲੇਗਾ? ਲੈ ਇੱਕ ਮਿੰਟ, ਮੈਂ ਤਾਂ ਰੋਕੂ।
ਹਾਂ
ਹੁਣ ਦੱਸ ਬੁੜਾ ਕੀ ਕਹਿਣਾ ਸੀਗਾ, ਕੀ ਕਹਿਣਾ ਸੀਗਾ?
ਬੋਲ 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 ਬੋਲ
ਦੱਸ, ਦੱਸ ਕੀ ਕਹਿਣਾ ਸੀ?
ਬੋਲ।
ਨਾ ਹੁਣ ਹੁਣ ਮਾਰਾਂ।
ਆ ਦੇਖੋ ਜੀ, ਆਪਦੇ ਬਾਪ ਦੇ ਡੰਡੇ ਮਾਰਦਾ ਹੋਇਆ ਜੀ ਭਗਤ ਬੰਦੇ ਦੇ। ਇਹੋ ਜਿਹੇ ਬੰਦੇ ਦੇ ਪੈ ਜਾਣ ਕੀੜੇ, ਮੈਂ ਕਹਿੰਦਾ ਕੀੜੇ ਪੈਣਗੇ ਬਜ਼ੁਰਗ ਬੰਦੇ ਨੂੰ।
ਤੇ ਕੈਮਰਾ ਬੰਦ ਕਰ ਓਏ।
ਆ ਲੋ ਮੂਰੇ ਲਵੇ ਨਾ ਲੱਗ ਜੀ।
ਓਏ ਕੀ ਲਵੇ ਲਗਾ
ਹਾਂ, ਲਵੇ ਨਾ ਲੱਗ ਜੀ ਮੇਰੇ, ਮੈਂ ਤੈਨੂੰ ਬੰਦੇ ਨੂੰ ਸਮਝਾਤਾ।
ਲਵੇ ਲੱਗ ਜੀ। ਕਿਉਂ ਕੀ ਕਰ ਲੇਗਾ ਤੂੰ?
ਹਾਂ, ਬਣਿਆ ਚੌਧਰਧਾਰੀ ਦਾ ਹੋਰ ਤੇ ਕਰੀ ਕਿਸੇ ਦੇ।
ਮੈਨੂੰ ਇਹ ਦੱਸ, ਫੋਨ ਦਵਾਉਣਾ ਕਿਹੜਾ ਤੈਂ ਮੈਨੂੰ ਹੁਣ?
ਹਾਂ, ਉਹ ਦਬਾ ਦੂੰਗਾ, ਦਬਾ ਦੂੰਗਾ ਬੁੱਧਵਾਰ ਨੂੰ।
ਬੁੱਧਵਾਰ ਨੂੰ ਕੀ ਹੈ ਯਾਰ? ਇਹਨੂੰ ਪਹਿਲਾਂ ਇਹਨੂੰ ਹਟਾ ਪਹਿਲਾਂ ਵਿੱਚੋਂ। ਇਹ ਕਿਉਂ ਮਿਲਦਾ ਮਾਮਾ?
ਇਹ ਵੀ ਮੇਰਾ ਮਾਮਾ ਲੱਗਦਾ ਹੈ।
ਕਿਉਂ ਤੈਂ ਬੁਲਾਇਆ? ਮੈਨੂੰ ਕੀ ਪਤਾ ਕਿੱਥੋਂ ਬੁਲਾਇਆ
ਮੈਂ ਨਹੀਂ ਬੁਲਾਇਆ ਹੈਗਾ, ਇਹਦਾ ਪਤਾ ਨਹੀਂ ਰੋਜ਼ ਹਰਾ ਹੋ ਗਿਆ।
ਤੂੰ। ਓਏ ਕਿਉਂ ਹਰਾ ਹੋਇਆ ਉਰੇ? ਕਿਉਂ ਆਇਆ ਉਰੇ?
ਮੈਂ ਪੱਤਰਕਾਰ ਹਾਂ, ਮੇਰੀ ਜ਼ਿੰਮੇਵਾਰੀ ਬਣਦੀ ਹੈ ਪੰਜਾਬ ਦੇ ਹਾਲਾਤ ਦਿਖਾਣਾ। ਮੇਰੇ ਨਾਲ ਬੌਲਤੀ ਗੱਲ ਨਹੀਂ ਕਰਨੀ। Guri Harika ਮੇਰਾ ਚੈਨਲ ਹੈ। ਜੇ ਬਾਹਲੀ ਬਦਮਾਸ਼ੀ ਕਰਨੀ ਹੈ, ਐਸਾ ਪਰਚਾ ਕਰਾਉਂਗਾ, ਐਸਾ ਪਰਚਾ ਕਰਾਉਂਗਾ, ਸਾਰੀ ਉਮਰ ਯਾਦ ਰੱਖੇਗਾ।
ਤੂੰ ਜੋ ਮਰਜ਼ੀ ਕਰਾ ਲੈ, ਜਿਹੜੀ ਤੇ ਤੂੰ ਹੁੰਦੀ ਆ ਕਰਾ ਲੈ ਤੂੰ।
ਹਾਂ, ਹੁਣ ਕਰ ਦੂੰਗਾ।
ਤੂੰ ਸਾਡੀ ਗੱਲ 'ਚ ਕਿਵੇਂ ਆ ਗਿਆ?
ਆਉਂਗਾ ਮੈਂ, ਮੇਰਾ ਹੱਕ ਹੈ, ਮੈਂ ਪੰਜਾਬ ਵਾਸਤੇ ਲੜਦਾ।
ਕਿਉਂ? ਕਾਹਦਾ ਹੱਕ ਤੇਰਾ?
ਮੈਂ ਪੰਜਾਬ ਵਾਸਤੇ ਲੜਦਾ।
ਬੋਲ ਕਾਹਦਾ? ਕਿਉਂ
ਮੈਂ ਪੰਜਾਬ ਦਾ ਦਰਦ ਹੈ ਮੇਰੇ ਤੋਂ, ਆ ਬਜ਼ੁਰਗਾਂ ਦਾ ਦਰਦ ਦੇਖਿਆ ਨੀ ਜਾਂਦਾ।
ਦਰਦ? ਪਹਿਲਾਂ ਇਹਨੂੰ ਪੁੱਛ ਕੇ ਦੇਖ ਲੈ ਵੀ ਤੈਨੂੰ ਕਿੰਨਾ ਕੁ ਤੰਗ ਆ। ਪੁੱਛ ਲੈ, ਪੁੱਛ
ਕਹਿ ਮੈਨੂੰ ਕੀ ਚੱਕਰ, ਮੈਂ ਦੇਖ ਹੀ ਲਿਆ, ਮੈਂ ਦੇਖ ਹੀ ਲਿਆ, ਮੈਂ ਕੀ ਪੁੱਛੂਆਂ?
ਪੁੱਛ। ਦੇਖਣਾ ਕੀ ਹੈ? ਤੂੰ ਐ ਦੱਸ ਬਾਪੂ, ਝੂਠ ਬੋਲਦੇ।
ਝੂਠ ਕਿਵੇਂ ਬੋਲਦਾ? ਤੰਗ ਤਾਂ ਕਰਦਾ ਹੈ।
ਆ ਦੇਖੋ ਜੀ, ਬਾਪੂ ਨੂੰ ਕਹਿੰਦਾ ਝੂਠ ਬੋਲਦੇ।
ਕਿਉਂ ਬਾਪੂ?
ਹੋਰ
ਜਦੋਂ ਆਪਣੇ ਤੇ ਪੈਂਦੀ ਹੈ ਨਾ।
ਮੇਰੀ ਗੱਲ ਸੁਣ, ਇਹ ਮੈਨੂੰ ਜੇਲ੍ਹ ਚ ਕਰਾ ਦੂਗਾ।
ਫਿਰ ਮੈਂ ਕੀ ਕਰਾਂ? ਕਰਾ ਦਾਂ ਤੇ ਤੂੰ ਨਾਲ ਸਮਿਆ ਰਹੇਗਾ ਉੱਥੇ।
ਲੈ ਯਾਰ ਬਾਪੂ, ਤੂੰ ਮੇਰਾ ਮੁੰਡਾ ਨਹੀਂ, ਆਹ ਮੇਰਾ ਬਾਪ ਨਹੀਂ ਹੈਗਾ।
ਦੇਖ, ਦੇਖੋ ਦੇਖੋ ਕਿਵੇਂ ਕਿਵੇਂ ਲਾਲਚ
ਫਿਰ ਉੱਥੇ ਸਮਿਆ ਤਾਂ
ਬਾਪੂ ਤੂੰ
ਦਿੰਦਾ
ਰਹੇਗਾ,
ਮੇਰੇ ਤੇ ਕਾਹਤੋਂ ਹੱਸਦਾ ਨਾ?
ਉੱਥੇ ਜੀ ਲੱਗਿਆ ਰਹੂਗਾ,
ਜੀ ਲੱਗਿਆ ਰਹੂ ਬਾਪੂ। ਤੂੰ ਮੈਨੂੰ ਪਤਾ ਹੀ ਸੀਗਾ ਵੀ ਇਹਨੂੰ ਜੇਲ੍ਹ ਚ ਕਰਵਾਏਂਗਾ ਅੰਦਰ, ਮੈਨੂੰ ਪਤਾ ਸੀ ਤੇਰਾ।
ਆਪਦੇ ਆਪੇ ਹੋ ਜਾਏਗਾ।
ਤੇਰੇ ਤੇ। ਤੂੰ ਕਹਿੰਦਾ ਨਾ ਤੇਰੇ ਤੇ ਮੈਂ ਕਰਾਉਂਗਾ ਪਰਚਾ। ਆ ਮੈਂ ਤੇਰੀ ਵੀਡੀਓ ਬਣਾ ਕੇ ਲੈ ਗਿਆ, ਤੇਰੇ ਤੇ ਮੈਂ ਐਸਾ ਪਰਚਾ ਕਰਾਉਂਗਾ ਤੂੰ ਮਹਾ ਤੇਰੇ ਤੇ ਤੂੰ ਦੇਖੀ।
ਮੇਰੀ ਗੱਲ ਬਾਈ, ਓਏ ਓ ਬਾਈ, ਓ ਰੁਕ ਜਾ ਬਾਈ, ਓਏ ਓ ਰੁਕ ਜਾ ਬਾਈ, ਓਏ ਓ ਰੁਕ ਜਾ, ਓ ਰੁਕ ਜਾ, ਓ ਰੁਕ ਜਾ ਬਾਈ।
ਛੇੜੋ ਗੱਡੀ, ਗੱਡੀ ਛੇੜ। ਤੇਰੇ ਤੇ ਪਰਚਾ ਐਸਾ ਕਰਾਉਂਗਾ, ਭੈਣ ਦੀ ਡਾਂਗ ਤੇਰੀ ਦੀ, ਵੱਡੇ ਬਦਮਾਸ਼ ਦੀ, ਤੇਰੇ ਤੇ ਪਰਚਾ ਕਰਾਵਾਂਗੇ।